ਹਾਂਜੀ, ਧੰਨ ਭਾਗ ਨੇ ਸਾਡੇ, ਸਾਨੂੰ ਬਾਪੂ ਜੀ ਦੇ ਦਰਸ਼ਨ ਹੋਏ। ਇਹ ਪ੍ਰਧਾਨ ਮੰਤਰੀ ਬਾਜੇਕੇ ਦੇ ਪਿਤਾ ਜੀ ਨੇ। ਆਓ ਇਹਨਾਂ ਨਾਲ ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਬਾਪੂ ਜੀ, ਸਭ ਤੋਂ ਪਹਿਲਾਂ ਤੁਸੀਂ ਦੱਸੋ, ਤੁਹਾਡਾ ਕੀ ਹਾਲ ਚਾਲ ਆ?
ਠੀਕ ਠਾਕ, ਵਧੀਆ, ਬਾਬੇ ਦੀ ਕਿਰਪਾ, ਸੱਚੇ ਪਾਤਸ਼ਾਹ ਦੀ।
ਚਲੋ, ਕਿਰਪਾ ਹੀ ਚਾਹੀਦੀ ਜੀ। ਹਾਂਜੀ, ਤੁਸੀਂ ਅੱਜ ਇਸ ਕੈਂਪ ਵਿੱਚ ਹਾਜ਼ਰੀ ਭਰੀ ਆ।
ਹਾਂਜੀ, ਮੈਂ ਉੱਥੇ ਵੀ, ਪਿੱਛੇ ਵੀ ਕੈਂਪ ਲੱਗਾ ਏ।
ਜੀ।
ਇੱਥੇ ਰੁਕਣੇ ਵਾਲੇ ਵੀ ਉੱਥੇ ਵੀ ਗਏ ਆ, ਇੱਥੇ ਵੀ ਕੈਂਪ 'ਚ ਹੋ ਗਏ 2-2.5 ਘੰਟੇ ਆਇਆਂ ਨੂੰ।
ਜੀ।
ਇਹ ਜਿੰਨੇ ਕੈਂਪ ਵਾਲੇ ਬਹੁਤ ਚੰਗੀ ਵਧੀਆ ਸੇਵਾ ਕਰ ਰਹੇ ਨੇ।
ਜੀ।
ਜੇ ਇਹ ਕੈਂਪ ਨਾ ਲੱਗਦੇ, ਤੇ ਜਿਹੜਾ ਇੰਨਾ ਰਾਸ਼ਨ ਇਹਦੀ ਵਰਤੋਂ ਹੋ ਰਹੀ ਏ, ਜੀ।
ਜੀ।
ਅਜੇ ਵੀ ਹੋ ਰਹੀ ਏ, ਅਜੇ ਇਹ ਨਹੀਂ ਗੱਲ ਅਜੇ ਹਟ ਗਈ ਏ।
ਹਾਂਜੀ।
ਤੇ ਜੇ ਕੈਂਪ ਨਾ ਹੁੰਦੇ ਤੇ ਇਦੂੰ ਵੀ ਜ਼ਿਆਦੀ ਲੋੜਵੰਦਾਂ ਤਿੱਕਰ ਮਦਦ ਨਹੀਂ ਸੀ ਜਾਣੀ। ਹਾਂਜੀ। ਤੇ ਜਿਹੜੇ ਘਰ ਬੈਠੇ ਨੇ, ਜਿਨ੍ਹਾਂ ਦੇ ਇੱਕ ਕਣੀ ਨਹੀਂ ਡਿੱਗੀ, ਉਹਨਾਂ ਦਾ ਇੱਕ ਪੈਸੇ ਦਾ ਨੁਕਸਾਨ ਨਹੀਂ ਹੋਇਆ, ਉਹ ਅੱਜ ਘਰ ਭਰੀ ਜਾਂਦੇ ਸੌਦਿਆਂ ਨਾਲ।
ਬਿਲਕੁਲ ਜੀ, ਬਿਲਕੁਲ।
ਤੇ ਮੈਂ ਇਹ ਤੁਹਾਡੇ ਮਾਧਿਅਮ ਰਾਹੀਂ ਆਹਨਾ ਬਈ ਆਪਦੇ ਕੁਛ ਨਾ ਕੁਛ ਜ਼ਮੀਰ ਤੁਹਾਡੀ ਜਾਗੇ।
ਜੀ।
ਬਈ ਆਪਾਂ ਇਹ ਜਿਹੜਾ ਨਾ ਲੋੜਵੰਦਾਂ ਦੇ ਤਾਈਂ ਰਾਸ਼ਨ ਜਾਣ ਦਈਏ।
ਜੀ, ਬਿਲਕੁਲ ਜੀ, ਬਿਲਕੁਲ।
ਆਪਾਂ ਉਹਨਾਂ ਆਖੀਏ ਵੀ ਲੋੜਵੰਦਾਂ ਦੇ, ਅਸੀਂ ਅੱਗੇ ਰੱਜੇ ਪੁੱਜੇ ਆਂ।
ਹਾਂਜੀ।
ਤੇ ਕਈ ਤਾਂ ਨਾ ਪਿੱਛੇ ਚਲੇ ਜਾਂਦੇ ਨੇ ਤੇ ਉਹ ਟਰਾਲੀਆਂ ਤੇ ਦੋ ਚਾਰ ਬਹਿ ਜਾਂਦੇ ਨੇ।
ਜੀ।
ਤੇ ਉਹ ਸਾਰਾ ਟਰਾਲਾ ਹੀ ਗਬਨ ਕਰ ਦਿੰਦੇ ਨੇ।
ਹਾਂਜੀ।
ਆਪਣੇ ਭਰਾ ਹੀ ਨੇ, ਉਹ ਕਿਹੜੇ ਬੇਗਾਨੇ ਨੇ?
ਬਿਲਕੁਲ ਜੀ, ਬਿਲਕੁਲ।
ਤੇ ਮੈਂ ਨਾ ਇਹ ਨਹੀਂ ਕਰਨਾ ਚਾਹੀਦਾ। ਹੁਣ ਤਬਾਹੀ ਇੱਥੇ ਵੇਖਿਆ ਰੋਣ ਆਉਂਦਾ ਪਿਆ ਏ।
ਜੀ।
ਵੀ ਜਦੋਂ ਵੇਖੀਦਾ ਏ, ਸਾਡਾ ਤੇ ਇੱਕ ਕਿੱਲੇ ਚੋਂ ਇੱਕ ਪਾਤ ਮਾੜੀ ਰਹਿ ਜੇ ਨਾ, ਉੱਥੇ ਘੱਟ ਖਾਦ ਪੈ ਜੇ ਤੇ ਅਸੀਂ 3 ਦਿਨ ਸੌਂਦੇ ਨਹੀਂ ਗੇ ਵੀ ਸਾਡੇ ਉਹ ਕਿੱਲੇ ਦੀ ਗੁੱਠ ਮਾੜੀ ਫਲਾਣੇ ਆਪਣੇ ਗੁਆਂਢੀ ਨਾਲੋਂ।
ਹਾਂਜੀ।
ਤੇ ਜਦੋਂ ਇੱਧਰ ਵੇਖੀਦਾ ਏ, ਜੀ। ਉਦੋਂ ਆਖੀਏ ਧੰਨ ਇਹਨਾਂ ਦਾ ਜੇਰਾ ਏ, ਜੀ। ਜਿਹੜਾ ਕਰੜਾ ਕਰਕੇ ਬੈਠੇ ਨੇ, ਅਜੇ ਵੀ ਆਂਹਦੇ ਕੋਈ ਮਹਾਰਾਜ ਦਾ ਭਾਣਾ ਮਿੱਠਾ ਕਰਕੇ ਮੰਨਦੇ ਨੇ।
ਬੜੀ ਚੜ੍ਹਦੀ ਕਲਾ ਨਾਲ।
ਚੜ੍ਹਦੀ ਕਲਾ 'ਚ। ਇੱਕ ਬੀਬੀ ਨੂੰ ਆਂਹਦੇ ਸੌਦਾ ਲੈ ਲਾ।
ਹਾਂਜੀ।
ਤੇ ਉਹ ਆਂਹਦੀ, "ਤੁਸੀਂ ਪੁੱਤ ਗਾਂਹ ਦਿਓ, ਚਾਹ ਪੀਣੀ ਮੇਥੋਂ ਪੀਵੋ।" ਇਹੋ ਜਿਹੇ ਨਿਸ਼ਾਨ ਵੀ ਹੈਗੇ ਨੇ।
ਬਿਲਕੁਲ ਜੀ।
ਤੇ ਮੈਂ ਤਾਂ ਨਾ ਵੱਧ ਤੋਂ ਵੱਧ ਇਹਨਾਂ ਦੀ ਨਾ ਮਦਦ ਆਪਾਂ ਨੂੰ ਕਰਨੀ ਚਾਹੀਦੀ ਏ। ਅਜੇ ਡੀਜ਼ਲ, ਅਜੇ ਇਹਨਾਂ ਕਣਕਾਂ ਬੀਜਣੀਆਂ ਨੇ।
ਹਾਂਜੀ।
ਉਦੋਂ ਜ਼ੋਰ ਲਾਓ ਜਿੰਨਾ ਵੀ ਲੱਗਦਾ ਜੇ।
ਬਿਲਕੁਲ।
ਹੁਣ ਸੌਦਾ ਪੱਤੇ ਤੇ ਜ਼ੋਰ ਘੱਟ ਲਾਓ ਤੇ ਇੱਕ ਚਾਰੇ ਤੇ ਜ਼ੋਰ ਲਾਓ। ਵੀ ਚਾਰਾ ਡੰਗਰਾਂ ਨਹੀਂ ਉਹਨਾਂ ਮਿਲਦਾ। ਜੀ। ਤੇ ਚਾਰੇ ਤੇ ਇਹਨਾਂ ਜ਼ੋਰ ਲਾਉਣਾ ਚਾਹੀਦਾ ਵੀ ਚਾਰਾ, ਦੂਜਾ ਚੋਕਰ ਆ ਜੇ, ਆਪਣੀਆਂ ਚਾਰ ਆ ਜੇ, ਜੀ। ਤੂੜੀ ਆ ਜੇ, ਇਹ ਜ਼ਿਆਦਾ ਤੋਂ ਜ਼ਿਆਦਾ ਸਮਾਨ ਲਿਆਉਣ।
ਠੀਕ।
ਤੇ ਦੂਜਾ ਸਮਾਨ ਹੁਣ ਘੱਟ ਲਿਆਉਣ, ਦੂਜਾ ਸਮਾਨ ਤਾਂ ਬਹੁਤ ਜ਼ਿਆਦਾ ਹੋ ਗਿਆ ਏ ਵੀ ਲੋਕ ਅੱਗੋਂ ਆਂਹਦੇ ਪਏ ਸਾਡੇ ਕੋਲ, ਜਿਹੜੇ ਨਾ ਸਿਦਕ ਵਾਲੇ ਉਹ ਆਂਹਦੇ ਸਾਡੇ ਕੋਲ ਵਾਧੂ ਏ।
ਜੀ।
ਤੇ ਜਿਹੜੇ ਬੇਸਿਦਕੇ ਨੇ ਉਹਨਾਂ ਤੇ ਸਿਦਕ ਆਉਣਾ ਹੀ ਨਹੀਂ, ਕਿੰਨਾ ਮਰਜ਼ੀ ਉਹਨਾਂ ਦਾ ਭਾਵੇਂ ਟਰੱਕ ਹੀ ਉਹਨਾਂ ਦੇ ਘਰ ਲਾ ਦੇ, ਉਹਨਾਂ ਫਿਰ ਨਹੀਂ ਸਿਦਕ ਆਉਣਾ।
ਹਾਂਜੀ।
ਤੇ ਅਸੀਂ ਤਾਂ ਆਹਨੇ ਆਂ ਵੀ ਉਹਨਾਂ ਦੀ ਮਦਦ ਕਰਨੀ ਚਾਹੀਦੀ ਜਿਹੜੇ ਵਿਚਾਰੇ ਅੱਜ ਡੁੱਬੇ ਨੇ, ਬੇਘਰ ਹੋਏ ਫਿਰਦੇ ਨੇ। ਕਈਆਂ ਦਾ ਨਾ ਜੀ ਦਾ ਨਹੀਂ ਪਤਾ ਕਿੰਨੇ ਜੀ ਰੁੜ੍ਹ ਗਏ ਨੇ, ਉਹਨਾਂ ਪਿੱਛੋਂ ਪਤਾ ਲੱਗਣਾ। ਸਾਡੇ ਇੱਕ ਆਂਹਦੇ ਪਏ ਸੀ ਬਾਪੂ ਉਹਨਾਂ ਅੱਖਾਂ ਦੇ ਵੇਂਹਦਿਆਂ ਵੇਂਹਦਿਆਂ ਰੁੜ੍ਹ ਗਿਆ ਉਹਨਾਂ। ਦੱਸੋ, ਉਹ ਜਿੰਨਾ ਚਿਰ ਜਿਉਣਗੇ ਨਾ, ਓਨਾ ਚਿਰ ਬਾਪੂ ਅੱਖਾਂ ਦੇ ਅੱਗੇ ਆਉਂਦਾ ਰਹਿਣਾ ਵੀ ਇੱਥੇ ਸਾਡਾ ਬਾਪੂ ਡੁੱਬਾ ਸੀ।
ਹਾਂਜੀ।
ਤੇ ਮੈਂ ਇਹ ਗੱਲ ਆਹਨਾ ਵੀ ਵੱਧ ਤੋਂ ਵੱਧ ਵੀ ਇਹਨਾਂ ਦੀ ਮਦਦ ਕਰਨੀ ਚਾਹੀਦੀ ਏ।
ਜੀ।
ਤੇ ਆਪਾਂ ਜੇ ਪਾਰਟੀਆਂ ਬਾਜ਼ੀਆਂ ਤੋਂ ਉੱਠ ਕੇ ਨਹੀਂ ਅੱਜ ਨਾ ਪਾਰਟੀਆਂ ਬਾਜ਼ੀਆਂ ਦੇ ਵਿੱਚ ਅੱਜ ਨਾ ਪਵੋ। ਹਾਂਜੀ। ਅੱਜ ਤੁਹਾਡਾ ਹੱਕ ਬਣਦਾ ਵੀ ਮੋਢੇ ਨਾਲ ਮੋਢਾ ਲਾ ਕੇ ਇਹਨਾਂ ਨਾਲ, ਪਾਰਟੀਆਂ ਪਿੱਛੇ ਛੱਡ ਦਿਓ, ਪਾਰਟੀਆਂ ਆਪਾਂ ਫਿਰ ਬਥੇਰੀਆਂ ਫਿਰ ਬਣਾ ਲਾਂਗੇ। ਹਾਂਜੀ। ਹੁਣ ਇਹਨਾਂ ਦੀ ਮੋਢਾ ਨਾਲ ਮੋਢਾ ਲਾ ਕੇ ਆਪਾਂ ਨੂੰ ਚੱਲਣਾ ਚਾਹੀਦਾ ਹੈ।
ਬਿਲਕੁਲ ਜੀ।
ਤੇ ਵੱਧ ਤੋਂ ਵੱਧ ਇਹਨਾਂ ਦੀ ਮਦਦ ਆਪਾਂ ਨੂੰ ਪੁੱਤਰਾ ਕਰਨੀ ਚਾਹੀਦੀ, ਜਿੰਨੀ ਵੀ ਹੋ ਸਕੇ। ਤੇ ਜਿੰਨੇ ਬਾਬੇ ਨੇ, ਜਿਵੇਂ ਆਪਣਾ ਹੁਣ ਇਹ ਆਪਣਾ ਅਕਾਲ ਤਖਤ ਵਾਲੇ ਨੇ, ਉਹਨਾਂ ਨੂੰ ਚਾਹੀਦਾ ਹੁਣ ਇਹਨਾਂ ਦੇ ਨਾਲ ਹਿੱਕ ਡਾਹ ਕੇ ਵੀ ਖਲੋਣਾ। ਹੁਣ ਆਪਾਂ ਉੱਥੇ ਮੱਥਾ ਟੇਕਦੇ ਆਂ, ਬਾਬਾ ਸਾਹਿਬ ਦੀ ਅਰਦਾਸ ਮੰਗਦੇ ਆਂ। ਤੇ ਉਹਨਾਂ ਨੂੰ ਵੀ ਚਾਹੀਦਾ ਹੁਣ ਵੱਧ ਤੋਂ ਵੱਧ ਇਹਨਾਂ ਦੀ ਸੇਵਾ ਕਰਨੀ, ਜਿੰਨੇ ਬਾਬੇ ਨੇ, ਜਿੰਨੇ ਆਪਣੀਆਂ ਜਥੇਬੰਦੀਆਂ ਨੇ, ਇਹਨਾਂ ਦੇ ਨਾਲ ਆਪਾਂ ਨੂੰ ਵੱਧ ਤੋਂ ਵੱਧ ਵੀ ਖਲੋਣਾ ਚਾਹੀਦਾ ਹੈ।
ਜੀ, ਬਹੁਤ ਸੋਹਣੇ ਵਿਚਾਰ ਦਿੱਤੇ ਬਾਪੂ ਜੀ ਨੇ ਕਿ ਜਿਹੜੇ ਰੱਜ ਚੁੱਕੇ ਆ, ਉਹ ਕਹਿ ਰਹੇ ਕਿ ਸਾਨੂੰ ਇਸ ਚੀਜ਼ ਦੀ ਹੁਣ ਨਹੀਂ ਲੋੜ, ਤੇ ਪਰ ਜਿਹੜੇ ਜਮ੍ਹਾਂ ਕਰਨ ਤੇ ਆਏ ਹੋਏ, ਉਹ ਵੀ ਬਸ ਕਰਨ ਤੇ ਨਹੀਂ ਆਉਂਦੇ ਪਏ। ਸਾਡੀ ਉਹਨਾਂ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਇਹੋ ਜਿਹੀ ਮੁਸੀਬਤ ਦੇ ਸਮੇਂ ਜਿਹੜਾ ਕਿ ਤੁਸੀਂ ਇਸ ਤਰੀਕੇ ਨਾਲ ਨਾ ਕਰੋ। ਦੂਜੀ ਗੱਲ, ਇਸ ਸਮੇਂ ਜਿਹੜਾ ਬਾਕੀ ਲੋੜਾਂ ਪੂਰੀਆਂ ਹੋ ਚੁੱਕੀਆਂ, ਇਸ ਸਮੇਂ ਸਭ ਤੋਂ ਵੱਡੀ ਲੋੜ ਖੜੀ ਹੋਈ ਹੈ ਜਿਹੜੀ ਇਹਨਾਂ ਸਾਹਮਣੇ, ਉਹ ਆ ਡੰਗਰਾਂ ਦੇ ਚਾਰੇ ਦੀ, ਫੀਡ ਦੀ, ਹੋਰ ਜੋ ਵੀ ਬਾਪੂ ਜੀ ਨੇ ਦੱਸਿਆ, ਤਾਂ ਉਹ ਚੀਜ਼ਾਂ ਜਿਹੜੀਆਂ ਸੰਗਤ ਅੱਗੇ ਬੇਨਤੀ ਕਰਦੀ ਕਿ ਉਹ ਇੱਥੇ ਲਿਆਂਦੀਆਂ ਜਾਣ, ਤਾਂ ਕਿ ਇਹ ਅੱਗੋਂ ਜਿਹੜਾ ਇੱਥੋਂ ਦੇ ਵਸਨੀਕ ਆ, ਜਿੱਥੇ ਲੋੜ ਆ ਸਭ ਤੋਂ ਵੱਡੀ, ਉੱਥੋਂ ਤੱਕ ਇਹ ਪਹੁੰਚਾ ਸਕਣ। ਠੀਕ ਆ ਬਾਪੂ ਜੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।